ਪਰ ਲੇਕਿਨ ਅਸੀਂ ਨਹੀਂ ਚਾਹੁੰਦੇ, ਕਿਉਂਕਿ ਸਾਡਾ ਫਰਜ਼ ਬਣਦਾ ਵੀ ਅਸੀਂ ਕਿਸੇ ਵੀ ਸਮਾਜ ਦੇ ਖਿਲਾਫ ਨਾ ਬੋਲੀਏ। ਜੈ ਭੀਮ! ਜੈ ਭੀਮ! ਬਾਬਾ ਤੇਰੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ।
ਆਪਾਂ ਦਾਦਾਗੀਰੀ ਕਰਕੇ ਵੀ ਉਸ ਬੱਚੇ ਦੀ ਪੜ੍ਹਾਈ ਕਰਾ ਸਕਦੇ ਹਾਂ। ਇੰਨਾ ਹੀ ਕਹਿੰਦੇ ਆਪਾਂ, ਕੋਈ ਗਲਤੀ ਗੁਲਤੀ ਹੋਵੇ ਮਾਫ ਕਰਿਓ।
ਕਰਨ ਜਾ ਰਹੇ ਹਾਂ ਆਲ ਇੰਡੀਆ ਸ਼ਡਿਊਲ ਕਾਸਟ ਫੈਡਰੇਸ਼ਨ ਦੇ ਚੇਅਰਮੈਨ ਜੱਗੂ ਪ੍ਰਧਾਨ ਜੀ ਨਾਲ।
ਪਹਿਲਾਂ ਤਾਂ ਮੈਂ ਸਾਰੇ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ, ਜੈ ਰਵਿਦਾਸ। ਪਹਿਲਾਂ ਮੈਂ ਸਾਰੇ ਵੀਰਾਂ ਨੂੰ ਇਹੋ ਦੱਸਣਾ ਚਾਹੁੰਦਾ ਵੀ ਅੱਜ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜੀ ਦਾ 133ਵਾਂ ਜਨਮ ਦਿਹਾੜਾ ਹੀ ਵਾਲਮੀਕੀ ਯੂਥ ਵੈਲਫੇਅਰ ਸਭਾ, ਮੰਦਰ ਕਮੇਟੀ ਔਰ ਆਲ ਇੰਡੀਆ ਸ਼ਡਿਊਲ ਕਾਸਟ ਫੈਡਰੇਸ਼ਨ ਵੱਲੋਂ ਬੜੀ ਧੂਮ-ਧਾਮ ਨਾਲ ਮਨਾ ਰਹੇ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜਾ ਵਧੀਆ ਅਸੀਂ ਧੂਮ-ਧਾਮ ਦੇ ਨਾਲ ਮਨਾਇਆ ਵਾ। ਤੇ ਮੈਂ ਬਾਕੀ ਹੋਰ ਵੀਰਾਂ ਨੂੰ ਇਹੋ ਹੀ ਸੰਦੇਸ਼ਾ ਦੇਣਾ ਚਾਹੁੰਦਾ, ਆਪਣੀਆਂ ਵੀਰਾਂ ਨੂੰ, ਆਪਣੀਆਂ ਭੈਣਾਂ ਨੂੰ, ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ, ਕਿਉਂਕਿ ਜਦ ਤੱਕ ਸਾਡੇ ਬੱਚੇ ਨਹੀਂ ਪੜ੍ਹਦੇ, ਤਦ ਤੱਕ ਸਾਡਾ ਜੀਵਨ ਸਫਲ ਨਹੀਂ ਹੋ ਸਕਦਾ। ਕਿਉਂਕਿ ਅਸੀਂ ਬੱਚਿਆਂ ਨੂੰ ਪੜ੍ਹਾਵਾਂਗੇ, ਸਾਡੇ ਬੱਚੇ ਪੜ੍ਹ ਲਿਖ ਕੇ ਡਾਕਟਰ ਬਣਨਗੇ, ਕੋਈ ਜੱਜ ਬਣੇਗਾ, ਕੋਈ ਵਕੀਲ ਬਣੇਗਾ, ਕੋਈ ਕਮਿਸ਼ਨਰ ਬਣੇਗਾ, ਪੁਲਿਸ ਕਮਿਸ਼ਨਰ ਬਣੇਗਾ, ਕੋਈ ਡੀਸੀ ਬਣੇਗਾ। ਤੇ ਮੈਂ ਤਾਂ ਇਹੋ ਕਹਿੰਦਾ ਵੀ ਆਪਣੇ ਇਹੋ ਸੰਦੇਸ਼ਾ ਦੇਣਾ ਚਾਹੁੰਦਾ ਕਿ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜੀ ਨੇ ਇਹ ਆਪਣੇ ਸਾਡੇ ਸਮਾਜ ਦੇ ਬਾਰੇ ਇੰਨੀਆਂ ਕੁ ਕੁਰਬਾਨੀਆਂ ਦਿੱਤੀਆਂ ਵਾ ਕਿ ਉਹਨਾਂ ਨੇ ਕੁਰਬਾਨੀ ਇਸ ਕਰਕੇ ਦਿੱਤੀਆਂ ਸੀ ਕਿ ਸਾਡੇ ਸਮਾਜ ਦਾ ਜਿਹੜਾ ਹਾਲਾਤ ਸੀ, ਉਹ ਪਹਿਲਾਂ ਬਹੁਤ ਮਾੜੇ ਹਾਲਾਤ ਸੀ। ਉਹੋ ਹੀ ਇੱਕ ਇਨਸਾਨ ਸਾਡੇ ਵਿੱਚੋਂ ਪੜ੍ਹ ਲਿਖ ਕੇ ਔਰ ਸਾਡੇ ਸਮਾਜ ਨੂੰ ਚੁੱਕਣ ਵਾਲਾ ਇੱਕੋ ਇਨਸਾਨ ਆ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜੀ, ਜਿਨ੍ਹਾਂ ਨੇ ਅੱਜ ਉਹ ਸੰਵਿਧਾਨ ਦੇ ਮੁਤਾਬਕ ਅੱਜ ਜਿੰਨੀਆਂ ਵੀ ਜੋ ਸਹੂਲਤਾਂ ਵਾ, ਜਿੰਨੀਆਂ ਵੀ ਅਸੀਂ ਐਸ਼ ਪ੍ਰਸਤੀਆਂ ਕਰਦੇ ਹਾਂ, ਜਿੰਨੇ ਵੀ ਅਸੀਂ ਵਧੀਆ ਵਧੀਆ ਕੱਪੜੇ ਪਾਉਂਦੇ ਹਾਂ, ਕਾਰਾਂ 'ਚ ਘੁੰਮਦੇ ਹਾਂ ਔਰ ਜਹਾਜ਼ਾਂ ਦੀਆਂ ਸੈਰਾਂ ਕਰਦੇ, ਨੌਕਰੀਆਂ ਵਧੀਆ ਵਧੀਆ ਕਰਦੇ ਹਾਂ, ਉਹ ਸਾਰੀ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜੀ ਦੀ ਬਦੌਲਤ ਅਸੀਂ ਐਸ਼ ਪ੍ਰਸਤੀ ਕਰਦੇ ਹਾਂ, ਨੌਕਰੀਆਂ ਲੈ ਰਹੇ ਹਾਂ। ਤੇ ਮੈਂ ਇਹੋ ਹੀ ਵੀਰਾਂ ਨੂੰ, ਸਾਰੀਆਂ ਭੈਣਾਂ ਨੂੰ ਸੰਦੇਸ਼ਾ ਦੇਣਾ ਚਾਹੁੰਦਾ ਵਾਂ ਕਿ ਆਪਣੇ ਬੱਚਿਆਂ ਨੂੰ ਰੋਟੀ ਜ਼ਰੂਰ ਘੱਟ ਖਾ ਲਓ, ਮਗਰ ਲੇਕਿਨ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਓ। ਤੇ ਜਿਹੜਾ ਵੀ ਕੋਈ ਸਾਡੇ ਸਮਾਜ ਦਾ ਲੀਡਰ, ਉਹ ਕਿਸੇ ਵੀ ਪਾਰਟੀ ਦਾ ਹੋਵੇ, ਕਿ ਕੋਈ ਵੀ ਹੋਵੇ, ਜਦੋਂ ਵੀ ਸਾਡੇ ਕੋਈ ਸਮਾਜ ਦਾ ਕੋਈ ਲੀਡਰ ਖੜ੍ਹਾ ਹੁੰਦਾ ਵਾ ਕੋਈ ਇਲੈਕਸ਼ਨ ਦੇ ਵਿੱਚ, ਤੇ ਉਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਤਾਂ ਕਿ ਸਾਡੇ ਸਮਾਜ ਦੇ ਜੋ ਜਿਹੜਾ ਵੀ ਜਿੰਨੇ ਵੀ ਲੀਡਰ ਬਣਨਗੇ, ਓਨੀ ਸਾਡੀ ਤਾਕਤ ਬਣੇਗੀ। ਜੇ ਅਸੀਂ ਸਾਡੇ ਲੀਡਰ ਨਹੀਂ ਬਣਨਗੇ, ਵੋਟਾਂ ਨਹੀਂ ਉਹਨਾਂ ਨੂੰ ਅਸੀਂ ਪਾਵਾਂਗੇ, ਉਹ ਲੀਡਰ ਕਿਸ ਤਰ੍ਹਾਂ ਬਣ ਜਾਣਗੇ? ਸਾਨੂੰ ਉਹਨਾਂ ਨੂੰ ਵੋਟਾਂ ਪਾ ਕੇ ਵੱਧ ਤੋਂ ਵੱਧ ਜਿਤਾਉਣਾ ਚਾਹੀਦਾ, ਤਾਂ ਕਿ ਸਾਡੀ ਉਹ ਤਾਕਤ ਅੱਗੇ ਜਾ ਕੇ ਸਾਡੀ ਤਾਕਤ ਬਣਨ ਔਰ ਸਾਡੇ ਸਮਾਜ ਦੀ ਉਹ ਗੱਲ ਰੱਖਣ। ਜਿਹੜਾ ਜਿਹੜਾ ਬੰਦਾ ਅਸੀਂ ਜਿਤਾ ਕੇ ਭੇਜਾਂਗੇ, ਉਹਦਾ ਵੀ ਫਰਜ਼ ਬਣਦਾ ਕਿ ਸਾਡੇ ਸਮਾਜ ਦੀ ਉਹ ਗੱਲ ਕਰੇ। ਜੇ ਉਹ ਗੱਲ ਨਹੀਂ ਕਰਦਾ ਤੇ ਅਗਲੀ ਵਾਰ ਉਹਨੂੰ ਬੇਸ਼ੱਕ ਵੋਟਾਂ ਨਾ ਪਾਓ। ਉਹਦਾ ਵੀ ਫਰਜ਼ ਬਣਦਾ ਕਿ ਜੇ ਮੇਰੇ ਸਮਾਜ ਨੇ ਵੋਟਾਂ ਪਾਈਆਂ ਤੇ ਮੈਂ ਸਮਾਜ ਦੀ ਪਾਰਲੀਮੈਂਟ ਵਿੱਚ ਔਰ ਵਿਧਾਨ ਸਭਾ ਵਿੱਚ ਉਹਨਾਂ ਦੀ ਗੱਲ ਰੱਖ ਕੇ ਉਹਨਾਂ ਨੂੰ ਮੈਂ ਹੱਕ ਦਿਵਾਵਾਂ ਆਪਣੀ ਕੌਮ ਨੂੰ, ਤਾਂ ਕਿ ਸਾਨੂੰ ਵੀ ਪਤਾ ਲੱਗੇ ਕਿ ਅਸੀਂ ਕੋਈ MLA, ਕੋਈ ਮੰਤਰੀ, ਕੋਈ MP ਜਿਤਾ ਕੇ ਹੀ ਭੇਜਿਆ। ਇੰਨਾ ਕੁਛ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ।
ਜੈ ਭੀਮ, ਜੈ ਭਾਰਤ। ਅੱਜ 133ਵਾਂ ਗੁਰੂ ਆਪਾਂ ਮਨਾ ਰਹੇ ਹਾਂ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ ਜਨਮ ਦਿਨ, ਜੋ ਕਿ ਬਹੁਤ ਖੁਸ਼ੀ ਦੀ ਗੱਲ ਆ। ਅਸੀਂ ਸਾਰੇ ਭਰਾ ਇਕੱਠੇ ਹੋ ਕੇ ਸਾਂਝੇ ਪਲੇਟਫਾਰਮ 'ਤੇ ਮਨਾ ਰਹੇ ਹਾਂ, ਜੋ ਜਗਦੀਸ਼ ਜੱਗੂ ਜੀ ਨੇ ਸਾਰੇ ਭਰਾ ਇਕੱਠੇ ਕੀਤੇ ਨੇ, ਰਵਿਦਾਸੀਆ ਭਾਈਚਾਰਾ, ਵਾਲਮੀਕ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰਾ, ਜੋ ਕਬੀਰਪੰਥੀ ਭਾਈਚਾਰਾ, ਬਹੁਤ ਉਹ ਜੋ ਕਿ ਮੰਦਰ ਕਮੇਟੀ ਇੰਨਾ ਵਧੀਆ ਉਪਰਾਲਾ ਕਰਦੀ ਪਈ, ਅਤੇ ਮੇਰੇ ਹਿਸਾਬ ਨਾਲ ਤਾਂ ਚਾਹੀਦਾ ਵੀ ਸਾਰੇ ਸਾਡੇ ਭਰਾਵਾਂ ਨੂੰ ਚਾਹੀਦਾ ਇਸ ਤਰ੍ਹਾਂ ਹੀ ਉਪਰਾਲਾ ਕਰੋ, ਸਾਰੇ ਭਰਾ ਇਕੱਠੇ ਹੋ ਕੇ ਆਪਾਂ ਕੋਈ ਵੀ ਗੁਰਪੁਰਬ ਆਪਣੇ ਵਾਲਮੀਕ ਮਹਾਰਾਜ ਦਾ, ਰਵਿਦਾਸ ਮਹਾਰਾਜ ਦਾ, ਡਾਕਟਰ ਅੰਬੇਦਕਰ ਜੀ ਦਾ ਆਵੇ ਅਤੇ ਇਕੱਠੇ ਹੀ ਮਨਾਈਏ। ਅਤੇ ਇੱਕ ਹੋਰ ਗੱਲ, ਜਿਸ ਤਰ੍ਹਾਂ ਜੱਗੂ ਜੀ ਪ੍ਰਧਾਨ ਜੀ ਨੇ ਦੱਸਿਆ ਕਿ ਆਪਣੇ ਸਮਾਜ ਦੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ ਲਿਖਾਓ, ਜੋ ਕਿ IPS doctor ਬਣਨ ਅਤੇ ਸਾਡੀ ਸਮਾਜ ਦਾ ਜੋ ਭਲਾ ਹੋ ਸਕੇ। ਸਾਨੂੰ ਇਹੀ ਚਾਹੀਦਾ, ਜੇ ਕੋਈ ਬੱਚਾ ਪੜ੍ਹਨਾ ਲਿਖਣਾ ਚਾਹੁੰਦਾ, ਰਲ ਮਿਲ ਕੇ ਮਦਦ ਕਰੋ। ਜਿਹੜੇ ਸਾਡੇ ਅਫਸਰ ਲੱਗੇ ਨੇ ਬੱਚੇ, ਉਹਨਾਂ ਦੀ ਵੇਖ ਕੇ ਦੂਜੇ ਬੱਚੇ ਵੀ ਸਾਡੇ ਅਫਸਰ ਲੱਗਣ। ਇਸ ਨੇ ਕਹਿੰਦੇ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਉਹ ਫਿਰ ਆਪਣੀ ਸਪੀਚ ਦੇਣਗੇ ਵਧੀਆ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਹਰ ਹਰ ਵਾਲਮੀਕੀ। ਸਾਥੀਓ, ਅੱਜ ਆਪਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਬੜੇ ਪਿਆਰ ਸ਼ਰਧਾ ਦੇ ਨਾਲ ਸਾਰੇ ਮਨਾ ਰਹੇ ਹਾਂਗੇ। ਮੇਰੀ ਸਾਰੇ ਹੀ ਦੇਸ਼ ਵਾਸੀਆਂ ਨੂੰ ਬੇਨਤੀ ਹੈਗੀ ਕਿ ਇਸੇ ਹੀ ਤਰ੍ਹਾਂ ਸਾਰੇ ਬਿਨਾਂ ਕਿਸੇ ਭੇਦਭਾਵ ਤੋਂ ਡਾਕਟਰ ਸਾਹਿਬ ਦਾ ਜਨਮ ਦਿਹਾੜਾ ਮਨਾਓ, ਕਿਉਂਕਿ ਉਹ ਉਹ ਸ਼ਖਸੀਅਤ ਨੇ ਕਿ ਜਿਨ੍ਹਾਂ ਨੇ ਸੰਵਿਧਾਨ ਇਕੱਲਿਆਂ ਨੇ ਹੀ ਲਿਖ ਕੇ ਤਿਆਰ ਕਰਕੇ ਸਾਡੇ ਦੇਸ਼ ਵਾਸੀਆਂ ਦੇ ਹਵਾਲੇ ਕੀਤਾ। ਜੋ ਜਵਾਹਰ ਲਾਲ ਨਹਿਰੂ ਜੀ ਸੇ, ਡਾਕਟਰ ਰਜਿੰਦਰ ਪਟੇਲ ਸੇ, ਇਹਨਾਂ ਸਾਰਿਆਂ ਬੜੇ ਬੜੇ ਲੀਡਰ ਜਿਹੜੇ ਜਿਨ੍ਹਾਂ ਦੀਆਂ ਅੱਜ ਜਨਮ ਦਿਹਾੜੇ ਮਨਾਉਂਦੇ ਹੈਗੇ ਸਾਰੇ ਸਿਆਸੀ ਆਗੂ, ਬਰਸੀਆਂ ਮਨਾਉਂਦੇ ਨੇ, ਕੀ ਉਹਨਾਂ ਦੇ ਨਾਲ ਨਾਲ ਡਾਕਟਰ ਅੰਬੇਦਕਰ ਸਾਹਿਬ ਦਾ ਜਨਮ ਦਿਹਾੜਾ ਹਰ ਇੱਕ ਨੂੰ ਨਹੀਂ ਮਨਾਉਣਾ ਚਾਹੀਦਾ? ਕਿਉਂਕਿ ਜੇ ਸੰਵਿਧਾਨ ਲਿਖਿਆ ਲਾਗੂ ਹੋਇਆ ਤਾਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ, ਉਹਨਾਂ ਕਿਸੇ ਨੂੰ ਵੀ ਸੰਵਿਧਾਨ ਤੋਂ ਵਾਂਝਾ ਨਹੀਂ ਛੱਡਿਆ। ਸਭ ਨੂੰ ਉਹਨਾਂ ਦੇ ਮੁਤਾਬਕ ਬਹੁਗਿਣਤੀ ਦੇ ਨਾਲ ਅਧਿਕਾਰ ਦਿੱਤੇ ਸੰਵਿਧਾਨ ਦੇ ਵਿੱਚ। ਕੁਝ ਲੋਕ ਮਨੂਵਾਦੀ ਸੋਚ ਰੱਖਦੇ ਨੇ, ਤੇਰ ਮੇਰ ਕਰਦੇ ਨੇ, ਲੇਕਿਨ ਡਾਕਟਰ ਸਾਹਿਬ ਨੇ ਕੋਈ ਤੇਰ ਮੇਰ ਨਹੀਂ ਰੱਖੀ, ਸੰਵਿਧਾਨ ਦੇ ਮੁਤਾਬਕ ਸਭ ਨੂੰ ਅਧਿਕਾਰ ਦਿੱਤੇ ਨੇ। ਔਰ ਉਹਨਾਂ ਸਾਥੀਆਂ ਨੂੰ ਬੇਨਤੀ ਹੈਗੀ ਕਿ ਤੁਸੀਂ ਸਾਰੇ ਵੱਧ ਚੜ੍ਹ ਕੇ ਡਾਕਟਰ ਅੰਬੇਦਕਰ ਸਾਹਿਬ ਦੇ ਸੰਵਿਧਾਨ ਨੂੰ ਮੰਨੋ, ਉਹਨੂੰ ਆਪਣੇ ਬੱਚਿਆਂ ਨੂੰ ਦੱਸੋ। ਜਿਹੜੇ ਬੱਚੇ ਪਰਿਵਾਰ ਨਹੀਂ ਪੜ੍ਹਾ ਸਕਦੇ, ਉਹਨਾਂ ਪਰਿਵਾਰਾਂ ਨੂੰ ਬੇਨਤੀ ਹੈਗੀ ਕਿ ਕਿਸੇ ਟਾਈਮ ਫੁਲਕਾ ਇੱਕ ਘੱਟ ਖਾ ਲਓ, ਲੇਕਿਨ ਬੱਚਿਆਂ ਨੂੰ ਜ਼ਰੂਰ ਪੜ੍ਹਾਓ। ਹੁਣ ਇਲਾਕਾ ਮਕਬੂਲਪੁਰਾ ਹੀ ਆ, ਸਾਡੇ ਇਲਾਕੇ ਦੇ ਵਿੱਚ ਗਜ਼ਟਿਡ ਅਫਸਰ ਇੰਨੇ ਨੇ, ਜਦ ਕਿ ਕਹਿੰਦੇ ਕਿ ਬਹੁਤ ਮਾੜਾ ਇਲਾਕਾ ਵਾ, ਨਸ਼ੇ ਦੀ ਦੁਰਵਰਤੋਂ ਆ ਉੱਥੇ। ਨਸ਼ਾ ਕਿੱਥੇ ਨਹੀਂ ਆ, ਪੂਰੇ ਇੰਡੀਆ 'ਚ ਹੀ ਆ। ਲੇਕਿਨ ਉੱਥੋਂ ਸਰਦਾਰ ਭੁਪਿੰਦਰ ਸਿੰਘ ਜੀ, ਜ਼ਿਲ੍ਹਾ ਭਾਸ਼ਾ ਅਫਸਰ, ਸਰਦਾਰ ਪ੍ਰਹਲਾਦ ਸਿੰਘ ਜੀ ਐਸਪੀ, ਉੱਥੋਂ ਪੜ੍ਹ ਲਿਖ ਕੇ ਉੱਥੋਂ ਦੀ ਪਰਵਰਿਸ਼, ਸਰਦਾਰ ਗੁਰਦੇਵ ਸਿੰਘ ਸਹੋਤਾ ਸਾਹਿਬ ਜਿਹੜੇ ਏਡੀਜੀਪੀ ਰਿਟਾਇਰ ਹੋਏ ਨੇ, ਇਹ ਵੀ ਉਸ ਇਲਾਕੇ ਦੇ ਵਿੱਚ ਹੀ ਪਲੇ ਪੋਸ਼ੇ ਅਤੇ ਉੱਥੇ ਹੀ ਪੜ੍ਹਾਈ ਇਹਨਾਂ ਦੀ ਹੋਈ। ਪ੍ਰੋਫੈਸਰ ਜਸਪਾਲ ਸਿੰਘ ਜੀ ਜੋ ਐ ਭਲੇ ਘੁੰਮਦੇ। ਜੈ ਭੀਮ, ਜੈ ਭਾਰਤ।
ਜੈ ਭਾਰਤ। ਮੈਂ ਅੱਜ ਵਾਲਮੀਕ ਮੰਦਰ ਕਮੇਟੀ ਦੇ ਸਹਿਯੋਗ ਨਾਲ ਅਤੇ ਜੱਗੂ ਜੀ ਦੇ ਸਹਿਯੋਗ ਨਾਲ ਜੋ ਉਪਰਾਲਾ ਕੀਤਾ ਗਿਆ ਬਾਬਾ ਸਾਹਿਬ ਦਾ ਜਨਮ ਦਿਨ ਦਿਹਾੜਾ ਮਨਾਉਣ ਦਾ 133ਵਾਂ, ਸਾਰਿਆਂ ਨੂੰ ਪਹਿਲਾਂ ਤਾਂ ਵਧਾਈ ਦਿੰਦਾ ਵੀ ਤੁਸੀਂ ਬਹੁਤ ਅੱਛਾ ਕੰਮ ਕੀਤਾ ਜਿਹੜਾ ਸਾਰਿਆਂ ਨੂੰ ਮਿਲਾ ਕੇ ਜਨਮ ਦਿਹਾੜਾ ਮਨਾਇਆ। ਦੂਸਰੀ ਗੱਲ, ਮੈਂ ਜ਼ਿਆਦਾ ਲੰਮੀ ਨਹੀਂ ਕਰਾਂਗਾ। ਮੇਰੀ ਤਾਂ ਇੱਕੋ ਹੀ ਪ੍ਰਾਰਥਨਾ ਇਹੀ ਹੈ ਵੀ ਬਾਬਾ ਸਾਹਿਬ ਦੇ ਪੂਰਨਿਆਂ ਚੱਲਣ ਵਾਸਤੇ ਸਿਰਫ ਆਪਣੇ ਬੱਚਿਆਂ ਨੂੰ ਪੜ੍ਹਾਈ ਕਰਾਓ, ਆਪਣੇ ਆਸ-ਪਾਸ ਬੱਚਿਆਂ ਨੂੰ ਜਿਹੜੇ ਨਹੀਂ ਪੜ੍ਹਦੇ ਉਹਨਾਂ ਨੂੰ ਪੜ੍ਹਾਈ ਕਰਾਓ ਅਤੇ ਇੱਕ ਆਪਣੇ ਵੋਟ ਦਾ ਸਹੀ ਇਸਤੇਮਾਲ ਕਰੋ। ਕੋਸ਼ਿਸ਼ ਕਰੋ ਵੀ ਆਪਣਾ ਜਿਹੜਾ ਵੋਟ ਹੈਗਾ, ਜੋ ਤੇ ਤੁਹਾਡੇ ਬੱਚੇ ਪੜ੍ਹ ਲਿਖ ਗਏ ਨਾ, ਉਹਨਾਂ ਨੂੰ ਆਪੇ ਸਮਝ ਆ ਜਾਣੀ ਵੀ ਵੋਟ ਕਿਹਨੂੰ ਪਾਉਣਾ, ਕਿਹਨੂੰ ਨਹੀਂ ਪਾਉਣਾ। ਫਿਰ ਆਪਾਂ ਨੂੰ ਸਮਝਾਉਣ ਦੀ ਕੋਈ ਲੋੜ ਨਹੀਂ ਗੀ। ਸਿਰਫ ਤੁਸੀਂ ਇੱਕੋ ਹੀ ਮਤਲਬ ਕਿ ਸੰਘਰਸ਼ ਰੱਖੋ ਵੀ ਹਰ ਬੱਚਾ, ਹਰ ਪਰਿਵਾਰ ਸਾਡਾ ਜਿਹੜਾ ਨਾ, ਉਹ ਪੜ੍ਹੇ ਲਿਖੇ ਬਸ। ਜੇ ਪੜ੍ਹ ਲਿਖ ਗਿਆ, ਜੇ ਸਾਜ ਨੇ ਦੱਸਿਆ ਵੀ ਸਹੋਤਾ ਸਾਹਿਬ ਬਣੇ, ਸਾਰੇ ਮੇਰੇ ਦੋਸਤ ਨੇ, ਮਤਲਬ ਕਿ ਸਾਰੇ ਦੋਸਤ ਨੇ ਜੋ ਐਸਐਸਪੀ ਅੰਮ੍ਰਿਤਸਰ ਦੇ ਹੁੰਦੇ ਸੀ, ਉਦੋਂ ਦੇ ਮੇਰੇ ਯਾਰ ਦੋਸਤ ਨੇ ਸਾਰੇ ਅਫਸਰ, ਅਤੇ ਅੱਜ ਵੀ ਮੇਰੇ ਕਾਫੀ ਅਫਸਰ ਵਾਕਫ ਨੇ, ਏਡੀਜੀਪੀ ਤੱਕ ਮੇਰੇ ਸੱਜਣ ਮਿੱਤਰ ਨੇ। ਸਿਰਫ ਕਿਹੜੇ ਨੇ ਆਪਣੀ ਜਾਤ ਦੇ ਵੀ, ਦੂਸਰੀ ਜਾਤ ਦੇ ਵੀ। ਕਹਿਣ ਦਾ ਮਤਲਬ ਇਹ ਹੈਗਾ ਵੀ ਜੇ ਅਸੀਂ ਬੱਚਿਆਂ ਨੂੰ ਪੜ੍ਹਾ ਲਿਆ ਤਾਂ ਤੁਹਾਨੂੰ ਫਿਰ ਇਹ ਮਤਲਬ ਕਿ ਫੰਕਸ਼ਨ ਮਨਾਉਣ ਦੀ ਨਹੀਂ ਜ਼ਰੂਰਤ ਨਹੀਂ ਪੈਣੀ, ਕਿਉਂਕਿ ਉਹਨਾਂ ਨੇ ਫਿਰ ਆਪੇ ਸਭ ਕੁਛ ਕਰੀ ਜਾਣਾ। ਜਦੋਂ ਤਾਕਤ ਹੋਏਗੀ ਤਾਂ ਉਹ ਕੁਛ ਕੁਛ ਕਰਨਗੇ। ਉਹ ਸਾਡੇ ਕੋਲ ਰਾਤ ਨੂੰ ਰੋਟੀ ਖਾਂਦੇ ਪੈਸੇ ਨਹੀਂ ਦਿੰਦੇ, ਆਪਾਂ ਕੀ ਕਿਸੇ ਦੇ ਕੀ ਸਵਾਰ ਲਾਂਗੇ? ਅਤੇ ਇਸੇ ਵਾਸਤੇ ਇਹੀ ਬਾਬਾ ਸਾਹਿਬ ਦੀ ਜਿਹੜੀ ਇਹ ਪੂਰਨਾ ਜਿਹੜਾ ਚੱਲਣਾ ਨਾ, ਉਹ ਇੱਕੋ ਹੀ ਹੈਗਾ ਵੀ ਆਪਣਾ ਬੱਚਿਆਂ ਨੂੰ ਪੜ੍ਹਾਓ ਲਿਖਾਓ, ਸੰਘਰਸ਼ ਕਰੋ। ਜੇ ਤੁਹਾਡਾ ਬੱਚਾ ਪੜ੍ਹ ਲਿਖ ਗਿਆ, ਉਹਨਾਂ ਵੋਟ ਦਾ ਅਧਿਕਾਰ ਮਿਲ ਜਾਣਾ, ਉਹਨਾਂ ਨੂੰ ਪਤਾ ਮੈਂ ਵੋਟ ਕਿੱਥੇ ਪਾਉਣਾ, ਕਿੱਥੇ ਨਹੀਂ ਪਾਉਣਾ। ਇਸ ਇਲੈਕਸ਼ਨ ਦਾ ਦੌਰ ਹੈਗਾ। ਬੀਜੇਪੀ ਚਾਹੁੰਦੀ ਵੀ ਸਾਡੇ ਮਤਲਬ ਕਿ ਜਿੰਨੇ ਵੀ ਹੋਣ ਮਤਲਬ ਕਿ ਨਾ ਇਸ ਸੰਵਿਧਾਨ ਨੂੰ ਬਦਲਣ ਦੀ ਕੋਸ਼ਿਸ਼ ਕਰਦੀ ਪਈ ਹੈ। ਇੱਕ ਵਾਰੀ ਉਹਨੇ ਚਾਂਸ ਵੀ ਕੀਤਾ ਸੀ ਬਦਲਣ ਦਾ, ਲੇਕਿਨ 4 ਦਿਨਾਂ 'ਚ ਹੀ ਮਤਲਬ ਕਿ ਇੰਨੀ ਕਿ ਮਤਲਬ ਕਿ ਸ਼ਹਿਰ 'ਚ, ਮਤਲਬ ਕਿ ਹਿੰਦੁਸਤਾਨ ਦੇ ਵਿੱਚ ਵਾਰਦਾਤ ਹੋ ਗਈ, ਮਤਲਬ ਕਿ ਉਹਨੂੰ 4 ਦਿਨਾਂ 'ਚ ਇਹ ਕਹਿਣਾ ਪੈ ਗਿਆ ਵੀ ਪਹਿਲਾਂ ਕਹਿੰਦੇ ਤਹਿਸੀਲਦਾਰ ਨੂੰ ਪਰਚਾ ਕਰਨ ਤੋਂ ਪਹਿਲਾਂ ਤਹਿਸੀਲਦਾਰ ਪਰਮਿਸ਼ਨ ਦੇਗਾ, ਫਿਰ ਅਰੈਸਟ ਹੋਏਗੀ। ਹੁਣ ਕਹਿੰਦਾ ਫੋਨ 'ਤੇ ਵੀ ਕਿਸੇ ਨੂੰ ਕੋਈ ਚਮਿਆਰ ਨੂੰ ਚਮਿਆਰ ਕਹਤਾ, ਵਾਲਮੀਕ ਨੂੰ ਵਾਲਮੀਕ ਕਹਤਾ ਨਾ, ਤੇ ਤਾਂ ਵੀ ਪਰਚਾ ਦਰਜ ਹੋ ਜਾਏਗਾ, ਤਾਂ ਵੀ ਅਰੈਸਟ ਹੋ ਜਾਏਗਾ। ਇਹ ਸਾਡੇ ਤਾਕਤ ਹੈਗੀ ਸਾਡੀ ਏਕਤਾ ਦੀ। ਤੇ ਇਸੇ ਤਰ੍ਹਾਂ ਇਕੱਠੇ ਮਿਲ ਕੇ ਚੱਲੀਏ, ਸਾਰੇ ਏਕਤਾ ਕਰੀਏ ਤੇ ਏਕਤਾ ਨਾਲ ਹੀ ਮਤਲਬ ਕਿ ਜਿਹੜੀ ਮੁੱਠੀ ਬਣਦੀ ਹੈ। ਇਕੱਲੇ ਇਕੱਲੇ ਰਹਾਂਗੇ ਤਾਂ ਉਂਗਲ ਜਿਹੜਾ ਮਰਜ਼ੀ ਮੋੜ ਸਕਦਾ। ਜੋ ਸਾਰੇ ਇਕੱਠੇ ਹੋ ਕੇ ਇੱਕ ਮੁੱਠ ਬਣ ਗਈ, ਮੁੱਠ ਦਾ ਬਣ ਗਈ ਤਾਂ ਸਮਝੋ ਘਸੁੰਨ ਬਣ ਗਿਆ। ਤੇ ਇਸ ਕਰਕੇ ਆਪਣੇ ਬੱਚਿਆਂ ਨੂੰ ਇਹੀ ਕਰੋ ਵੀ ਪੜ੍ਹਾਓ ਲਿਖਾਓ, ਵੱਧ ਤੋਂ ਵੱਧ ਪੜ੍ਹਾਓ ਲਿਖਾਓ ਬਸ। ਜਦੋਂ ਪੜ੍ਹ ਲਿਖ ਗਏ, ਉਹਨਾਂ ਨੂੰ ਸਾਰੀ ਤਾਕਤ ਮਿਲ ਜਾਣੀ। ਤੇ ਇਹੀ ਮੇਰੀ ਪ੍ਰਾਰਥਨਾ ਸਾਰਿਆਂ ਅੱਗੇ, ਫਿਰ ਬਾਰ-ਬਾਰ ਮੰਦਰ ਕਮੇਟੀ ਅੱਗੇ ਵੀ ਅਤੇ ਜੱਗੂ ਜੀ ਅੱਗੇ ਵੀ ਇਹੀ ਪ੍ਰਾਰਥਨਾ ਹੈਗੀ ਵੀ ਇਹੀ ਸਿੱਖਿਆ ਦਿਓ ਹਰ ਬੱਚੇ ਪਰਿਵਾਰ ਨੂੰ ਵੀ ਆਪਣੇ ਬੱਚਿਆਂ ਨੂੰ ਪੜ੍ਹਾਓ। ਜੈ ਭੀਮ, ਜੈ ਭਾਰਤ।